ਜ਼ਿੰਮੇਵਾਰੀ ਹੁੰਦੀ ਆ। ਤੇ ਹੁਣ ਜਿਹੜਾ ਦੂਜਾ ਧੜਾ ਗਾ, ਜਿਹੜਾ ਸੁਖਬੀਰ ਬਾਦਲ ਦੇ ਖਿਲਾਫ ਚੱਲ ਰਿਹਾ ਧੜਾ ਗਾ, ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਂ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾਉਣਾ ਚਾਹੁੰਦਾ ਗਾ, ਤੇ ਕੀ ਉਹ ਕਾਮਯਾਬ ਹੋ ਸਕਦਾ ਉਹ ਧੜਾ?
ਦੇਖੋ, ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਬਣਾਉਣਾ, ਇਹ ਤਾਂ ਜਦੋਂ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਮਤਲਬ ਕਹਿਣ ਤੋਂ ਇਹ ਤਾਂ ਉਦੋਂ ਬਾਅਦ ਇਹ ਗੱਲ ਕਰ ਸਕਦੇ ਨੇ ਵੀ ਅੰਮ੍ਰਿਤਪਾਲ ਇਹ ਕਹਿੰਦੇ ਨੇ ਵੀ ਅਸੀਂ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾਉਣਾ।
ਬਿਲਕੁਲ। ਬਿਲਕੁਲ।
ਪਰ ਤੁਹਾਨੂੰ ਲੱਗਦਾ ਵੀ ਅੰਮ੍ਰਿਤਪਾਲ ਸਿੰਘ ਇਹਨਾਂ ਨਾਲ ਸਹਿਮਤ ਹੋਊਗਾ ਕਿ?
ਬਿਲਕੁਲ ਨਹੀਂ।
ਜੇ ਅੰਮ੍ਰਿਤਪਾਲ ਸਿੰਘ ਇਹਨਾਂ ਨਾਲ ਸਹਿਮਤ ਹੋਊ ਫੇਰ ਹੀ ਹੈ ਨਾ ਅੰਮ੍ਰਿਤਪਾਲ ਪ੍ਰਧਾਨ ਬਣੂਗਾ।
ਬਿਲਕੁਲ।
ਇਹ ਤਾਂ ਹਜੇ ਅੰਮ੍ਰਿਤਪਾਲ ਸਿੰਘ ਨੇ ਬਾਹਰ ਆਉਣਾ, ਉਹਨੇ ਦੱਸਣਾ।
ਬਿਲਕੁਲ।
ਇਹ ਤਾਂ ਵੀ ਇਹ ਕਹਿ ਲਓ ਵੀ ਹਜੇ ਕੋਈ ਮੂੰਹ ਸਿਰ ਨਹੀਂ ਇਹਨਾਂ ਦੀ ਗੱਲ ਦਾ। ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਅੰਮ੍ਰਿਤਪਾਲ ਸਿੰਘ ਆਜ਼ਾਦ ਜਿੱਤਿਆ, ਸਰਬਜੀਤ ਸਿੰਘ ਆਜ਼ਾਦ ਜਿੱਤਿਆ, ਹੋ ਸਕਦਾ ਅੰਮ੍ਰਿਤਪਾਲ ਸਿੰਘ।
ਬਿਲਕੁਲ।
ਦੇਖੋ, ਜਿਹੜੀ ਹੁਣ ਸਭ ਤੋਂ ਜ਼ਰੂਰੀ ਗੱਲ ਹੈ, ਜਿਹੜੇ ਲੋਕ ਇਹ ਇਕੱਠੇ ਹੋਏ ਨੇ, ਇਹਨਾਂ ਦੇ ਵਿੱਚੋਂ ਇੱਕ ਦੋ ਬੰਦਿਆਂ ਨੂੰ ਛੱਡ ਕੇ, ਜਦੋਂ ਅਕਾਲੀ ਦਲ ਦਾ ਪ੍ਰਧਾਨ ਦੋਸ਼ੀ ਹੈ, ਸੁਖਬੀਰ ਬਾਦਲ ਦੋਸ਼ੀ ਹੈ ਵੀ ਪਾਰਟੀ ਦੀ ਇੱਥੇ ਜਿਹੜੀ ਦੁਰਦਸ਼ਾ ਹੋਈ ਹੈ, ਇਹ ਕਹਿ ਰਹੇ ਨੇ, ਠੀਕ ਹੈ ਸਾਰਿਆਂ ਨੂੰ, ਚਲੋ ਸਾਨੂੰ ਵੀ ਲੱਗਦਾ ਵੀ ਦੁਰਦਸ਼ਾ ਇਹਨਾਂ ਦਾ ਕਾਰਨ ਆ ਜਿਹੜਾ ਇਹੀ ਹੈ।
ਬਿਲਕੁਲ। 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 ਬਿਲਕੁਲ।
ਤੇ ਹੁਣ ਆਪਾਂ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਸਮਝਾਂਗੇ, ਜਿਹੜੀ ਮੈਂ ਤੁਹਾਡੇ ਨਾਲ ਕਰਨੀ ਚਾਹਣਾ, ਵੀ ਸ਼੍ਰੋਮਣੀ ਅਕਾਲੀ ਦਲ ਦਾ ਜੇਕਰ ਹਾਰ ਦੀ ਜ਼ਿੰਮੇਵਾਰੀ ਪ੍ਰਧਾਨ ਦੀ ਹੈ, ਜਿੱਤ ਦੀ ਵੀ ਜ਼ਿੰਮੇਵਾਰੀ ਪ੍ਰਧਾਨ ਦੀ ਹੈ।
ਹੂੰ। ਹੂੰ। ਬਿਲਕੁਲ। ਜੀ।
ਜੇ ਜਿੱਤੇ ਤਾਂ ਵੀ ਪ੍ਰਧਾਨ ਦੇ ਸਿਰ ਹੈ ਸਿਹਰਾ, ਜੇ ਹਾਰੇ ਤਾਂ ਵੀ ਪ੍ਰਧਾਨ ਦੇ ਸਿਰ ਹੀ ਸਿਹਰਾ ਪੈਣਾ ਗਾ।
ਜੀ।
ਠੀਕ ਹੈ, ਇਹ ਜ਼ਰੂਰੀ ਹੈ।
ਜੀ।
ਇਹ ਨਹੀਂ ਹੁੰਦਾ ਵੀ ਤੁਸੀਂ ਇਕੱਲਾ ਜਿੱਤ ਦਾ ਤਾਂ ਕ੍ਰੈਡਿਟ ਲੈ ਲਓ, ਹਾਰ ਦਾ ਤੁਸੀਂ ਦੂਜਿਆਂ ਦੇ ਸਿੱਟ ਦੋ।
ਜੀ।
ਪਰ ਜਿਹੜੇ ਲੀਡਰ ਅਕਾਲੀ ਦਲ ਦੇ ਵਿੱਚ ਬਗਾਵਤ ਕਰ ਰਹੇ ਨੇ, ਸੋ ਕਾਲਡ ਆਪਣੇ ਆਪ ਨੂੰ ਬਾਗੀ ਕਹਿ ਰਹੇ ਨੇ, ਇਹ ਵੀ ਉਹੀ ਬੰਦੇ ਨੇ ਨਾ, ਇਹ ਆਪ ਸਾਰੇ ਇੱਕੋ ਥਾਲੀ ਦੇ ਟਮਾਟਰ ਨੇ।
ਜੀ। ਜੀ।
ਇਹਨਾਂ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਨਾ ਵੀ ਸ਼੍ਰੋਮਣੀ ਅਕਾਲੀ ਦਲ ਦੇ, ਇਹਨਾਂ ਦੇ ਵਿੱਚੋਂ ਦੋ ਬੰਦੇ ਛੱਡ ਦਿਓ, ਚਰਨਜੀਤ ਸਿੰਘ ਬਰਾੜ ਨੂੰ ਛੱਡ ਦਿਓ, ਪਰਮਿੰਦਰ ਸਿੰਘ ਢੀਂਡਸਾ ਨੂੰ ਛੱਡ ਦਿਓ, ਥੋੜਾ ਮੋਟਾ ਚੰਦੂ ਮਾਜਰਾ ਲਾ ਲਓ, ਪ੍ਰੋਫੈਸਰ ਚੰਦੂ ਮਾਜਰਾ, ਕਿਉਂਕਿ ਉਹਨੇ ਵੀ ਪਾਰਟੀ ਚੇਂਜ ਨਹੀਂ ਕਰੀ।
ਜੀ। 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 ਜੀ।
ਬਾਕੀ ਸਾਰੇ ਤਾਂ ਤੁਸੀਂ ਦੇਖ ਲਓ ਬੀਜੇਪੀ ਚੋਂ ਤਾਂ ਆਏ ਹੋਏ ਨੇ।
ਜੀ।
ਮਤਲਬ ਇਹ ਲੋਕ ਨੇ ਜਿਹੜੇ, ਇਹਨਾਂ ਲੋਕਾਂ ਨੇ ਬੀਜੇਪੀ ਨਾਲ ਸਮਝੌਤਾ ਕਰਿਆ।
ਜੀ।
ਤੁਸੀਂ ਦੇਖੋ ਵੀ ਬੀਜੇਪੀ ਨੂੰ ਪੰਜਾਬੀ ਬਿਲਕੁਲ ਪਸੰਦ ਨਹੀਂ ਕਰਦੇ, 13 ਦੇ ਵਿੱਚੋਂ 0 ਸੀਟ ਆਈ ਆ ਬੀਜੇਪੀ ਨੂੰ।
ਬਿਲਕੁਲ। ਜੀ।
ਤੋ ਇਹ ਤਾਂ ਬੀਜੇਪੀ ਦੇ ਵਿੱਚੋਂ ਆਏ ਹੋਏ ਨੇ, ਇਹ 'ਚ ਕੋਈ ਦੋ ਰਾਏ ਨਹੀਂ ਵੀ ਇਹਨਾਂ ਦੇ ਪਿੱਛੇ ਬੀਜੇਪੀ ਹੈ ਨਹੀਂ, ਹੈ ਬਿਲਕੁਲ ਹੈ, ਜ਼ਰੂਰ ਹੈ।
ਜੀ। ਜੀ। ਜੀ।
ਪਰ ਜੇ ਪ੍ਰਧਾਨ ਸਹੀ ਹੋਵੇ, ਜੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਹੀ ਹੋਵੇ ਹੁਣ ਵਾਲੀ, ਤਾਂ ਉਹ ਜ਼ਿੰਮੇਵਾਰੀ ਲਵੇ ਵੀ ਅਸੀਂ ਹਾਰੇ ਹਾਂ ਤਾਂ ਹਾਰ ਦਾ ਕਾਰਨ ਅਸੀਂ ਹਾਂ, ਔਰ ਇਹ ਸਾਰਿਆਂ ਨੂੰ ਪਤਾ ਹੈਗੇ ਵੀ ਉਹੀ ਨੇ।
ਜੀ। ਜੀ। ਬਿਲਕੁਲ। ਜੀ। ਬਿਲਕੁਲ।
ਪਰ ਇਹ ਲੀਡਰ ਵੀ ਉਨੇ ਹੀ ਜ਼ਿੰਮੇਵਾਰ ਨੇ ਅਕਾਲੀ ਦਲ ਵਾਸਤੇ। ਕਿਉਂ?
ਜੀ।
ਕਿਉਂਕਿ ਜਦੋਂ ਸੱਤਾ ਦੀ ਕੁਰਸੀ ਸੀ ਜੀ, ਉਦੋਂ ਕੋਈ ਨਹੀਂ ਬੋਲਦਾ ਸੀ।
ਜੀ। ਬਿਲਕੁਲ।
ਜਦੋਂ ਸੱਤਾ ਸੀ ਇਹਨਾਂ ਕੋਲ, ਉਦੋਂ ਕਿਸੇ ਲੀਡਰ ਨੇ ਆਵਾਜ਼ ਨਹੀਂ ਚੁੱਕੀ, ਕੋਈ ਲੀਡਰ ਕਿਸੇ ਖਿਲਾਫ ਬੋਲਿਆ ਨਹੀਂ।
ਜੀ।
ਜਦੋਂ ਸੱਤਾ ਚਲੀ ਗਈ, ਹੁਣ ਫਿਰ ਤੁਹਾਨੂੰ ਪਤਾ ਹੁਣ ਜੀ ਇਹਨੇ ਕਰਤਾ ਉਹਨੇ ਕਰਤਾ, ਇਹ ਨਾ ਕਹੋ, ਇਹ ਕਹੋ ਸਾਡੀ ਸਾਰੀ ਲੀਡਰਸ਼ਿਪ ਦੋਸ਼ੀ ਹੈ, ਅਸੀਂ ਸਾਰਿਆਂ ਨੇ ਰਲ ਮਿਲ ਕੇ ਹੀ ਅਕਾਲੀ ਦਲ ਦਾ ਭੱਠਾ ਬਿਠਾਇਆ।
ਹੂੰ। ਬਿਲਕੁਲ। ਜੀ।
ਇਹ ਗੱਲ ਕਹਿਣੀ ਚਾਹੀਦੀ ਆ। ਕੱਲਾ ਤੁਸੀਂ ਪ੍ਰਧਾਨ ਤੇ ਸਿੱਟ ਦੋ, ਚੰਦੂ ਮਾਜਰੀ ਨੂੰ ਕਿਹੜਾ ਟਿਕਟ ਨਹੀਂ ਮਿਲੀ ਜੀ, ਸਾਰਿਆਂ ਨੂੰ ਟਿਕਟ ਮਿਲੀ ਹੈ।
ਜੀ।
ਵੀ ਪ੍ਰਧਾਨ ਜਿੰਨਾ ਪ੍ਰਧਾਨ ਜ਼ਿੰਮੇਵਾਰ ਆ, ਉਨੀ ਇਹ ਲੋਕ ਵੀ ਜ਼ਿੰਮੇਵਾਰ ਨੇ।
ਜੀ।
ਇਹਦੇ ਵਿੱਚ ਕੋਈ ਪ੍ਰਧਾਨ ਨੂੰ ਲੋਕ ਨਹੀਂ ਪਸੰਦ ਕਰਦੇ, ਬਿਲਕੁਲ ਸੱਚ, ਇਹਨਾਂ ਨੂੰ ਵੀ ਨਹੀਂ ਪਸੰਦ ਕਰਦੇ।
ਜੀ। ਬਿਲਕੁਲ।
ਇਹਨਾਂ ਚੋਂ ਦੱਸੋ ਜੀ ਕਿਹੜੇ ਨੂੰ ਪਸੰਦ ਕਰਦੇ ਨੇ, ਕਿਹੜਾ ਬੰਦਾ ਇਹਨਾਂ ਦੇ ਵਿੱਚੋਂ ਜਿਹੜੇ ਨੂੰ ਕਹਿੰਦੇ ਨੇ ਲੋਕ ਵੀ ਹਾਂ ਹਾਂ ਇਹ ਸਾਡੇ ਅੱਗੇ ਲੱਗੇ।
ਬਿਲਕੁਲ ਬਿਲਕੁਲ। ਜੀ। ਹਾਂ। ਜੀ ਜੀ। ਜੀ।
ਠੀਕ ਹੈ, ਮਨਪ੍ਰੀਤ ਇਆਲੀ, ਚਰਨਜੀਤ ਸਿੰਘ ਬਰਾੜ, ਦੋ ਤਿੰਨ ਚਿਹਰੇ ਹੋਰ ਨੇ ਜਿਨ੍ਹਾਂ ਨੂੰ ਲੋਕ ਚਾਹੁੰਦੇ ਨੇ, ਜਿਨ੍ਹਾਂ ਦੀ ਆਪਦੀ ਪਕੜ ਆ ਪਾਰਟੀ ਤੋਂ ਜੁਦਾ।
ਹਾਂ। ਜੀ। ਜੀ। ਜੀ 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 ਜੀ। ਜੀ।
ਬਾਕੀ ਸਾਰਿਆਂ ਨੂੰ ਤਾਂ ਤੁਹਾਨੂੰ ਪਤਾ ਹੀ ਆ, ਉਹ ਸਾਰੇ ਇੱਕੋ ਜਿਹੇ ਨੇ।
ਬਿਲਕੁਲ ਬਿਲਕੁਲ।
ਤੋ ਕਹਿੰਦੇ ਨਹੀਂ ਹੁੰਦੇ ਵੀ ਨਕਾਰੇ ਹੋਏ ਹੀ ਨਕਾਰੇ ਹੋਇਆਂ ਦੇ ਪ੍ਰਸ਼ਨ ਉਠਾ ਰਹੇ ਨੇ।
ਜੀ।
ਜਿਹੜਾ ਇਹਨੂੰ ਮੂਲ ਜੇ ਆਪਾਂ ਇੱਕ ਸ਼ਬਦ ਦੇਣਾ ਹੋਵੇ ਨਾ, ਨਕਾਰੇ ਤੇ ਨਾਕਾਮਯਾਬ ਹੀ ਨਕਾਰੇ ਤੇ ਨਾਕਾਮਯਾਬਾਂ ਦੇ ਪ੍ਰਸ਼ਨ ਉਠਾ ਰਹੇ ਨੇ।
ਜੀ। ਜੀ।
ਤੁਹਾਨੂੰ ਸਭ ਨੂੰ ਸਾਈਡ ਤੇ ਹੋਣਾ ਪਊ ਜੇ ਤੁਸੀਂ ਅਕਾਲੀ ਦਲ ਦਾ ਕੁਝ ਕਰਨਾ।
ਬਿਲਕੁਲ।
ਔਰ ਇਹ ਗੱਲ ਸੱਚੀ ਹੈ, ਇਹਨਾਂ ਪਿੱਛੇ ਬੀਜੇਪੀ ਹੈ, ਇਹ 'ਚ ਕੋਈ ਦੋ ਰਾਏ ਨਹੀਂ।
ਹੂੰ। ਬਿਲਕੁਲ। ਜੀ।
ਸੁਖਦੇਵ ਢੀਂਡਸਾ ਬੀਜੇਪੀ ਚੋਂ ਆਇਆ, ਜਗੀਰ ਕੌਰ ਬੀਜੇਪੀ ਚੋਂ ਆਈ ਹੈ, ਦੋ ਤਿੰਨ ਲੀਡਰ ਇਹਨਾਂ ਦੇ ਹੋਰ ਮਸ਼ਹੂਰ ਨੇ, ਉਹਨਾਂ ਦੇ ਵੀ ਬੀਜੇਪੀ ਨਾਲ ਤੁਹਾਨੂੰ ਪਤਾ ਹੀ ਹੈ ਸਾਰੇ ਸੰਬੰਧ ਹੁੰਦੇ ਰਹੇ ਨੇ।
ਜੀ। ਜੀ। ਜੀ।
ਪਰ ਬੀਜੇਪੀ ਦੀ ਪਿਰਤ ਬਾਦਲ ਨੇ ਹੀ ਪਾਈ ਹੈ, ਇਹ ਵੀ ਗੱਲ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਹੈ।
ਜੀ। ਜੀ।
ਸੋ ਮੈਂ ਇਹਨਾਂ ਨੂੰ ਬਾਹਲਾ ਕੋਈ ਤਵੱਜੋ ਨਹੀਂ ਦਿੰਦਾ। ਕਾਰਨ ਕੀ ਆ, ਕਿਉਂਕਿ ਨਕਾਰੇ ਹੋਏ ਹੀ ਨਕਾਰੇ ਹੋਏ ਨੂੰ ਪ੍ਰਸ਼ਨ ਕਰ ਰਹੇ ਨੇ। ਕਹਿੰਦੇ ਨਹੀਂ ਹੁੰਦੇ ਵੀ ਇੱਕ ਟੀਮ ਹਾਰ ਗਈ, ਉਹ ਫਿਰ ਖਿਡਾਰੀ ਇੱਕ ਦੂਜੇ ਨੂੰ ਦੋਸ਼ ਦੇਣ ਲੱਗ ਜਾਂਦੇ ਨੇ, ਇਹਨੂੰ ਲਾ ਦਿਓ, ਕਪਤਾਨ ਬਦਲ ਦਿਓ, ਜੇ ਕਰ ਦਿਓ, ਵੋ ਕਰ ਦਿਓ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ।
ਉਹ ਇਕੱਲਾ ਕਪਤਾਨ ਦਾ ਦੋਸ਼ ਹੈ, ਠੀਕ ਹੈ, ਕਪਤਾਨ ਨੇ ਗਲਤ ਫੈਸਲੇ ਲਏ ਨੇ, ਤੇ ਪਰ ਉਹਦਾ ਮਤਲਬ ਇਹ ਥੋੜ੍ਹੀ ਵੀ ਟੀਮ ਨੇ ਬਾਕੀ ਨੇ ਵਧੀਆ ਪਰਫਾਰਮੈਂਸ ਕਰੀ ਹੈ।
ਹੂੰ।
ਸਾਰੇ ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ।
ਬਿਲਕੁਲ।
ਸੋ ਮੈਨੂੰ ਸ਼ਬਦ ਇਹ ਵਰਤਣਾ ਨਹੀਂ ਚਾਹੀਦਾ ਵੀ ਇਹ ਇੱਕੋ ਥਾਲੀ ਦੇ ਗਲੇ ਹੋਏ ਟਮਾਟਰ ਨੇ, ਠੀਕ ਹੈ ਨਾ।
ਜੀ। ਠੀਕ।
ਇਸ ਕਰਕੇ ਇਹਨਾਂ ਨੂੰ ਤੁਸੀਂ ਬਾਹਲਾ ਕੋਈ ਫਰਕ ਮੈਨੂੰ ਲੱਗਦਾ ਨਹੀਂ ਪੈਣਾ। ਬੀਜੇਪੀ ਕੋਸ਼ਿਸ਼ ਜੀ ਕਰ ਰਹੀ ਹੈ, ਤੇ ਬਾਕੀ ਤੁਹਾਨੂੰ ਪਤਾ ਹੀ ਆ ਸੁਖਬੀਰ ਬਾਦਲ ਇਹ ਪ੍ਰਧਾਨਗੀ ਛੱਡ ਜੇ, ਇਹ ਬਹੁਤ ਮਤਲਬ ਇਹ ਕਹਿ ਲਓ ਵੀ ਰੇਅਰ ਹੈ।
ਠੀਕ ਹੈ।
ਹਾਂ, ਤਿੰਨ ਚਾਰ ਬੰਦੇ ਮੈਂ ਹੁਣ ਵੀ ਕਹਿਣਾ, ਮਨਪ੍ਰੀਤ ਸਿੰਘ ਇਆਲੀ, ਚਰਨਜੀਤ ਸਿੰਘ ਬਰਾੜ ਤੇ ਇੱਕ ਦੋ ਲੀਡਰ ਹੋਰ ਜਿਹੜੇ ਬਾਕੀ ਇਮਾਨਦਾਰੀ ਨਾਲ ਅਕਾਲੀ ਦਲ ਨੂੰ ਸੁਧਾਰ ਕਰਨਾ ਚਾਹੁੰਦੇ ਨੇ।
ਹਾਂਜੀ। ਜੀ।
ਬਾਕੀ ਸਾਰੇ ਲੀਡਰ ਜੀ ਹੁਣ ਇਹਨਾਂ ਨੂੰ ਪਤਾ ਵੀ ਸਾਨੂੰ ਤਾਂ ਲੋਕਾਂ ਨੇ ਨਕਾਰਤਾ, ਸਾਨੂੰ ਕੋਈ ਵੋਟ ਨਹੀਂ ਪਾਉਂਦਾ, ਹੁਣ ਫਿਰ ਤੁਸੀਂ ਪ੍ਰਧਾਨ ਤੇ ਸਿੱਟ ਦਿਓ।
ਜੀ। ਅੱਛਾ।
ਇਕੱਲੇ ਪ੍ਰਧਾਨ ਤੇ ਸਿੱਟ ਕੇ ਤੁਸੀਂ ਕਿਵੇਂ ਲੰਘ ਜਾਓਗੇ?
ਜੀ।
ਜਦੋਂ ਬਰਗਾੜੀ ਕਾਂਡ ਹੋਇਆ, ਜਿੰਨੇ ਵੀ ਪੰਜਾਬ ਦੇ ਵਿੱਚ ਘਟਨਾਵਾਂ ਹੋਈਆਂ ਨੇ, ਤੁਸੀਂ ਉਦੋਂ ਸੱਤਾ ਦੇ ਵਿੱਚ ਸੀ, ਤੁਸੀਂ ਕੁਰਸੀ ਭੋਗ ਰਹੇ ਸੀ, ਉਦੋਂ ਛੱਡਦੇ।
ਜੀ। ਬਿਲਕੁਲ। ਜੀ।
ਜੇ ਤੁਸੀਂ ਉਦੋਂ ਛੱਡਦੇ ਤਾਂ ਤੁਹਾਡੀ ਕ੍ਰੈਡੀਬਿਲਟੀ ਬਣਦੀ, ਨਹੀਂ ਤੁਹਾਡੀ ਹੁਣ ਕ੍ਰੈਡੀਬਿਲਟੀ ਤਾਂ ਖਤਮ ਹੋ ਚੁੱਕੀ ਹੈ, ਤੁਹਾਨੂੰ ਤਾਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ। ਜੀ। ਬਿਲਕੁਲ।
ਸੋ ਇਸ ਕਰਕੇ ਹੁਣ ਇਹਨਾਂ ਦਾ ਰੋਣ ਦਾ ਕੋਈ ਫਾਇਦਾ ਨਹੀਂ ਲੱਗਦਾ ਸਾਨੂੰ।
ਬਿਲਕੁਲ। ਅੱਛਾ, ਤੁਸੀਂ ਇਹ ਦੋ ਧੜਿਆਂ ਦੀ ਗੱਲ ਕੀਤੀ, ਇਹਨਾਂ ਦੋ ਧੜਿਆਂ ਬਾਰੇ ਤੁਸੀਂ ਸਾਰਾ ਕੁਝ ਦੱਸਤਾ। ਇੱਕ ਤੀਜੀ ਧਿਰ ਵੀ ਇਹਨਾਂ ਦੇ ਵਿੱਚ ਜਿਹੜੀ ਕਿ ਚੁੱਪ ਬੈਠੀ ਆ, ਕਿਸੇ ਪਾਸੇ ਨਹੀਂ ਦੱਸ ਰਹੇ ਹੋ, ਜਿਵੇਂ ਕਿ ਮਾਸਟਰ ਤਾਰਾ ਸਿੰਘ ਦੀ ਬੇਟੀ ਕਿਰਨਜੀਤ ਕੌਰ ਤੇ ਇੱਕ ਤੋੜ ਪਰਿਵਾਰ, ਇਹਨਾਂ ਦਾ ਕੀ ਸਟੈਂਡ ਹੋਊਗਾ? ਇਹਨਾਂ ਨੂੰ ਤੁਸੀਂ ਕਿਵੇਂ ਮੰਨਦੇ ਹੋ?
ਦੇਖੋ ਜੀ, ਸੁਖਬੀਰ ਬਾਦਲ ਨਾਲ ਤਾਂ ਮਾਸਟਰ ਤਾਰਾ ਸਿੰਘ ਤੋਂ ਮੈਨੂੰ ਗੱਲ ਯਾਦ ਆ ਗਈ ਇਹ ਬਾਦਲ ਨਾਲ ਮਾਸਟਰ ਤਾਰਾ ਸਿੰਘ ਵਾਲੀ ਹੋਣੀ ਹੈ।
ਜੀ। ਜੀ।
ਅੱਜ ਤੋਂ ਪਹਿਲਾਂ ਵੀ ਅਕਾਲੀ ਦਲ ਹੈ ਜਿਹੜਾ, ਅਕਾਲੀ ਦਲ ਦੇ 2-3 ਵਾਰ ਇਹ ਹਾਲਾਤ ਬਣੇ ਨੇ ਵੀ ਅਕਾਲੀ ਦਲ ਹੈ ਜਿਹੜਾ ਉਹਦੇ ਵਿੱਚ ਪ੍ਰਧਾਨ ਨੂੰ ਕਿਵੇਂ ਜਲੀਲ ਕਰਕੇ ਲਾਹਿਆ ਗਿਆ।
ਜੀ ਜੀ।
ਠੀਕ ਹੈ, ਸੁਖਬੀਰ ਬਾਦਲ ਨੇ ਗਲਤੀਆਂ ਕਰੀਆਂ ਨੇ, ਠੀਕ ਹੈ ਨਾ, ਉਹਦੇ ਵਿੱਚ ਕੋਈ ਦੋ ਰਾਏ ਨਹੀਂ।
ਜੀ, ਬਿਲਕੁਲ।
ਬਾਦਲ ਨੇ ਗਲਤੀ ਜਿਹੜੇ ਜਿਵੇਂ ਪ੍ਰਕਾਸ਼ ਬਾਦਲ ਚਲਾ ਗਿਆ ਤਾਂ ਪਾਰਟੀ ਨਹੀਂ ਚੱਲ ਸਕਦੀ। ਪ੍ਰਕਾਸ਼ ਬਾਦਲ ਵੀ ਜਾਂਦੇ ਸਮੇਂ ਸਿਰ 'ਚ ਖੇਪ ਪਾ ਕੇ ਗਏ।
ਜੀ।
ਜੇ ਇਹ ਸਪਸ਼ਟ ਹੋ ਕੇ ਲੋਕਾਂ ਵਿੱਚ ਦੱਸ ਦਿੰਦੇ ਵੀ ਅਸੀਂ ਬੇਅਦਬੀ ਦੇ ਦੋਸ਼ੀਆਂ ਦੀ ਜਾਂਚ ਕਿਉਂ ਨਹੀਂ ਕਰ ਪਾਏ, ਉਹ ਕਿਹੜੇ ਕਾਰਨ ਸੀ।
ਜੀ।
ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਤੁਸੀਂ ਜਿੰਨਾ ਚਿਰ ਸੰਗਤ ਵਿੱਚ ਇਹ ਸਪਸ਼ਟ ਨਹੀਂ ਕਰਦੇ ਵੀ ਬੇਅਦਬੀ ਕਿਉਂ ਹੋਈ, ਕਿਵੇਂ ਹੋਈ, ਕਿਹੜੇ ਦੋਸ਼ੀ ਸੀ, ਤੁਹਾਨੂੰ ਪੰਥ ਨੂੰ ਤਾਂ ਤੁਸੀਂ ਸਵੀਕਾਰ ਕਰਨਾ ਤਾਂ ਦੂਰ ਦੀ ਗੱਲ, ਪੰਥ ਤੁਹਾਨੂੰ ਤੁਹਾਡੇ ਵੱਲ ਝਾਕਦਾ ਤੱਕ ਨਹੀਂ।
ਜੀ। ਜੀ।
ਠੀਕ ਹੈ ਨਾ, ਇਹ ਤੁਹਾਨੂੰ ਸਪਸ਼ਟ ਕਰਨਾ ਪਊ ਵੀ ਕਿਹੜੇ ਕਾਰਨ ਸੀ, ਤੁਹਾਨੂੰ ਸਾਰਾ ਹਾਲਾਤ ਉਹ ਵਰਣਨ ਕਰਨਾ ਪਊਗਾ।
ਜੀ। ਜੀ।
ਦੂਜੀ ਗੱਲ, ਮਾਸਟਰ ਤਾਰਾ ਸਿੰਘ ਖੁਦ ਇਹ ਚੀਜ਼ ਦਾ ਸ਼ਿਕਾਰ ਹੋਇਆ ਸੀ ਜਿਹੜੀ ਚੀਜ਼ ਦਾ ਸ਼ਿਕਾਰ ਹੁਣ ਇਹ ਖੋਤੀ। ਚਲੋ ਮਾਸਟਰ ਤਾਰਾ ਸਿੰਘ ਤਾਂ ਫਿਰ ਵੀ ਬਹੁਤ ਵਧੀਆ ਸ਼ਖਸੀਅਤ ਸਨ ਵੀ ਉਹਨਾਂ ਨਾਲ ਵੀ ਇਹੀ ਕੁਝ ਹੋਇਆ ਸੀ।
ਜੀ। ਜੀ।
ਇੱਕ ਸਮੇਂ ਉਹਨਾਂ ਨੂੰ ਵੀ ਕਾਂਗਰਸ ਨਾਲ ਉਹਨਾਂ ਨੇ ਸਮਝੌਤਾ ਕਰ ਲਿਆ ਸੀਗਾ ਤੇ ਉਹਨਾਂ ਨੂੰ ਵੀ ਫਿਰ ਪਿੱਛੇ ਹਟਣਾ ਪਿਆ।
ਹੂੰ।
ਮਤਲਬ ਇਹ ਚੱਲਦੀ ਰਹਿੰਦਾ। ਹੁਣ ਬੀਜੇਪੀ ਦੀ ਪਲੈਨਿੰਗ ਪਤਾ ਸ਼ੁਰੂ ਤੋਂ ਕੀ ਸੀਗੀ ਵੀ ਅਸੀਂ ਕੱਲ ਕੇਰਾਂ ਖੇਤਰੀ ਪਾਰਟੀ ਨਾਲ ਗੱਠਜੋੜ ਕਰਕੇ ਫਿਰ ਆਪ ਮਜ਼ਬੂਤ ਹੋਈਏ ਤੇ ਬੀਜੇਪੀ ਆਪਦੇ ਉਹ 'ਚ ਕਾਮਯਾਬ ਹੋ ਗਈ।
ਜੀ। ਜੀ।
ਤੇ ਸਾਡੇ ਸਿੱਖ ਲੀਡਰਸ਼ਿਪ ਦੀ ਸ਼ੁਰੂ ਤੋਂ ਸਰਦਾਰ ਕਪੂਰ ਸਿੰਘ ਕਹਿੰਦੇ ਹੁੰਦੇ ਨੇ ਵੀ ਸਿੱਖ ਲੀਡਰਸ਼ਿਪ, ਸਿੱਖਾਂ ਦੇ ਵਿੱਚ ਲੀਡਰਸ਼ਿਪ ਵਾਲੇ ਬੰਦੇ ਤਾਂ ਸਿਰਫ ਐਂ ਲੜੋ ਵੀ 100 ਚੋਂ 2% ਹੀ ਰਹਿ ਗਏ, ਬਾਕੀ ਸਾਰੇ ਤਾਂ ਇੱਕ ਤੁਸੀਂ ਦੂਜੀ ਗੱਲ ਦੇਖੋ ਕਾਰਪੋਰੇਟ, ਇਹ ਬਿਜ਼ਨਸ ਮਾਈਂਡਡ ਪਰਸਨ ਜਦੋਂ ਦੇ ਅਕਾਲੀ ਦਲ ਚ ਆਏ ਨੇ ਨਾ, ਇਹਨਾਂ ਨੇ ਅਕਾਲੀ ਦਲ ਖਤਮ ਕਰਤੀ।
ਜੀ। ਹੂੰ। ਜੀ। ਜੀ। ਹਾਂਜੀ। ਜੀ। ਜੀ।
ਠੀਕ ਹੈ ਨਾ, ਨਾ ਇਹਨਾਂ ਨੂੰ ਪੰਥ ਦਾ ਗਿਆਨ ਆ ਕੋਈ, ਨਾ ਇਹਨਾਂ ਨੂੰ ਸਿੱਖੀ ਦਾ ਗਿਆਨ ਆ ਕੋਈ, ਨਾ ਇਹਨਾਂ ਨੂੰ ਪੰਥਕ ਭਾਵਨਾਵਾਂ ਦਾ ਪਤਾ।
ਬਿਲਕੁਲ। ਜੀ।
10 ਸਾਲ ਹੋ ਗਏ ਯਾਰ, ਤੁਸੀਂ ਇੱਕ ਸੰਗਤ ਵਿੱਚ ਸਪਸ਼ਟ ਹੀ ਨਹੀਂ ਕਰ ਸਕਦੇ ਗੱਲ ਨੂੰ।
ਜੀ। ਜੀ।
ਤੁਹਾਡੇ ਤੇ ਪ੍ਰੈਸ਼ਰ ਸੀ ਕੋਈ, ਤੁਸੀਂ ਹੁਣ ਤੁਸੀਂ ਹਰੇਕ ਨੂੰ ਕਹਿ ਦਿੰਦੇ ਹੋ, ਹੁਣ ਆਹ ਦੇਖੋ ਇਹ ਏਜੰਸੀਆਂ ਦੇ ਨੇ, ਫਲਾਣੇ ਦੇ ਨੇ, ਫਿਰ ਜੋ ਜੋ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਬਰਗਾੜੀ ਕਾਂਡ ਹੁੰਦਾ ਹੈ, ਸੁਮੇਧ ਸੈਣੀ ਡੀਜੀਪੀ ਲੱਗਦਾ ਹੈ, ਇਹ ਚੀਜ਼ਾਂ ਦੇ ਜਵਾਬ ਤੁਹਾਨੂੰ ਦੇਣੇ ਤਾਂ ਪੈਣਗੇ ਨਾ ਵੀ ਕਿਉਂ ਨਹੀਂ ਤੁਸੀਂ ਕੁਝ ਕਰ ਪਾਏ, ਤੁਹਾਡੇ ਤੇ ਕਿਹਦਾ ਪ੍ਰੈਸ਼ਰ ਸੀ, ਕਿ ਉਹ ਵੀ ਏਜੰਸੀਆਂ ਨੇ ਕਰਿਆ ਸੀ?
ਜੀ। ਜੀ। ਹੂੰ। ਬਿਲਕੁਲ ਬਿਲਕੁਲ। ਜੀ।
ਵੀ ਹਾਂ ਤੁਸੀਂ ਦੱਸੋ, ਕਲੀਅਰ ਕਰੋ, ਜੇ ਤੁਹਾਨੂੰ ਲੱਗਦਾ ਹੈ ਉਦੋਂ ਤੁਸੀਂ ਚੁੱਪ ਕਰ ਜਾਂਦੇ ਹੋ।
ਹੂੰ। ਬਿਲਕੁਲ
ਜਿਹੜੀਆਂ ਗਲਤੀਆਂ ਮੰਨਣ ਨੂੰ, ਗਲਤੀਆਂ ਵਾਚਣ ਨੂੰ ਕੋਈ ਤਿਆਰ ਨਹੀਂ।
ਬਿਲਕੁਲ ਬਿਲਕੁਲ। ਅੱਛਾ, ਜੇਕਰ ਹੁਣ ਆਪਾਂ ਦੇਖੀਏ, ਤੁਸੀਂ ਦੋ ਧੜੇ ਨੇ, ਇਹ ਦੋਨਾਂ ਧੜਿਆਂ ਦੇ ਵਿੱਚੋਂ ਇੱਕ ਧੜਾ ਕਹਿੰਦਾ ਵੀ ਅਸੀਂ ਹਰਿਮੰਦਰ ਸਾਹਿਬ ਜਾ ਕੇ, ਦਰਬਾਰ ਸਾਹਿਬ ਜਾ ਕੇ, ਅਕਾਲ ਤਖਤ ਤੇ ਜਾ ਕੇ ਮਾਫੀ ਮੰਗਾਂਗੇ, ਤੇ ਉਹਨਾਂ ਦੇ ਵਿੱਚੋਂ ਜੇ ਇੱਕ ਧੜਾ ਜਾ ਕੇ ਮਾਫੀ ਪਹਿਲਾਂ ਮੰਗ ਲੈਂਦਾ ਜਾਂ ਦੂਜਾ ਧੜਾ ਮੰਗਦਾ ਨਹੀਂ, ਯਾਨੀ ਕਿ ਸੁਖਬੀਰ ਬਾਦਲ ਵਾਲੇ ਧੜੇ ਵੱਲੋਂ ਹਜੇ ਕੋਈ ਪ੍ਰਤੀਕਰਮ ਨਹੀਂ ਆਇਆ ਆਪਣਾ ਵੀ ਅਸੀਂ ਮਾਫੀ ਮੰਗਾਂਗੇ, ਤੇ ਜੇ ਉਹ ਮਾਫੀ ਮੰਗਦਾ ਪਹਿਲਾ ਧੜਾ, ਕੀ ਉਹ ਧੜਾ ਸੰਗਤ ਦੇ ਵਿੱਚ ਭਾਰੂ ਹੋ ਜਾਊਗਾ?
ਅਕਾਲ ਤਖਤ, ਅਕਾਲ ਤਖਤ ਤੇ ਜਾ। ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ 2 ਵਾਰ ਪਹਿਲਾਂ ਵੀ ਅਕਾਲ ਤਖਤ ਤੇ, ਤੁਹਾਨੂੰ ਪਤਾ ਹੀ ਹੈ, ਇਹ ਜਾ ਚੁੱਕੇ ਨੇ।
ਜੀ। ਜੀ।
ਹੁਣ ਦੇਖੋ ਇਹ ਕਿਸ ਹਿਸਾਬ ਨਾਲ ਮਾਫੀ ਮੰਗਦੇ ਨੇ, ਕੀ ਕਹਿੰਦੇ ਨੇ ਉੱਥੇ, ਉਹ ਤਾਂ ਹੁਣ ਸਿੱਖ ਸੰਗਤ, ਪੰਥ, ਜਥੇਦਾਰਾਂ ਨੇ ਦੇਖਣਾ ਪਰ ਇਹ ਲੀਡਰ ਵੀ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੇ ਨੇ।
ਜੀ।
ਇਹਨਾਂ ਵਿੱਚ 3-4 ਲੀਡਰਾਂ ਨੂੰ ਛੱਡ ਕੇ ਜਿੰਨੇ ਬੰਦੇ ਨੇ, ਸਿਕੰਦਰ ਸਿੰਘ ਮਲੂਕਾ ਦੇ ਘਰ ਪਤਨੀ ਸੌਰੀ ਮਾਫੀ ਚਾਹਣਾ ਮੈਂ, ਸੁਖਵਿੰਦਰ ਸਿੰਘ ਮਲੂਕਾ ਦੀ ਨੂੰਹ ਉਹਨਾਂ ਦੀ ਬੀਜੇਪੀ ਦੀ ਸੀਟ ਤੋਂ ਚੋਣ ਲੜੀ ਹੈ ਸੁਖਦੇਵ ਢੀਂਡਸਾ ਨੂੰ ਮੋਦੀ ਕਹਿਣ ਨੇ ਗੱਲ ਕਹੀ ਵੀ ਸੁਖਦੇਵ ਢੀਂਡਸਾ ਮੈਨੂੰ ਅਕਾਲੀ ਦਲ ਦਾ ਵਾਰਸ ਲੱਗਦਾ ਅਕਾਲੀ ਦਲ ਦਾ ਅਸਲੀ ਪ੍ਰਧਾਨ ਹੁਣ ਸਿੱਧੇ ਸ਼ਬਦਾਂ 'ਚ ਇਨਡਾਇਰੈਕਟਲੀ ਵੇ ਨਾਲ ਉਹ ਇਹ ਕਹਿ ਰਿਹਾ ਸੀ ਵੀ ਅਕਾਲੀ ਦਲ ਦਾ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਨੂੰ ਹੋਣਾ ਚਾਹੀਦਾ ਮਤਲਬ ਇਹ ਸਾਰੇ ਬੀਜੇਪੀ ਦੇ ਬੰਦੇ ਨੇ।
ਜੀ, ਜੀ। ਜੀ। ਜੀ।
ਪਹਿਲਾਂ ਤਾਂ ਇਹ ਸਪਸ਼ਟੀਕਰਨ ਦੇਣ ਵੀ ਤੁਸੀਂ ਬੀਜੇਪੀ 'ਚ ਕਿਉਂ ਰਲੇ ਸੀ ਇਹਨਾਂ ਨੇ ਕਾਨਫਰੰਸ ਕਰੀ, ਇਹਨਾਂ ਨੇ ਇੱਕ ਗੱਲ ਕਲੀਅਰ ਕਰੀ ਵੀ ਅਸੀਂ ਬੀਜੇਪੀ 'ਚ ਕਿਉਂ ਰਲੇ ਸੀ ਮੈਂ ਫੇਰ ਕਹਿਣਾ, 3-4 ਬੰਦਿਆਂ ਨੂੰ ਛੱਡ ਕੇ ਬਾਕੀ ਸਾਰੇ ਨਕਾਰੇ ਹੋਏ ਲੀਡਰ ਨੇ।
ਜੀ। ਜੀ। ਜੀ।
ਤੋਂ ਨਕਾਰੇ ਹੋਇਆਂ ਨੂੰ ਮਾਫੀ ਸੰਗਤ ਦੇ ਵਿੱਚ ਮੰਗਣੀ ਬਹੁਤ ਵਧੀਆ ਗੱਲ ਆ, ਪੰਥ ਦੇ ਜਾ ਕੇ ਸ਼ਰਨ ਵਿੱਚ ਜਾਣਾ, ਪਰ ਉਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ, ਉਹਨਾਂ ਦਾ ਅਕਾਲ ਤਖਤ ਨੇ, ਜਥੇਦਾਰ ਨੇ ਫੈਸਲਾ ਕਰਨਾ ਵੀ ਤੁਸੀਂ ਜੋ ਵੀ ਹੋਇਆ ਉਹਦੇ ਬਾਰੇ ਆਪਾਂ ਹਜੇ ਕੁਝ ਨਹੀਂ ਕਹਿ ਸਕਦੇ
ਜੀ। ਅੱਛਾ, ਹੁਣ ਆਪਾਂ ਦੇਖੀਏ ਜੇ ਇਹ,
ਪਰ ਮੈਨੂੰ ਇੱਕ ਗੱਲ ਮੈਂ ਤੁਹਾਨੂੰ ਇੱਕ ਵਾਰ ਫੇਰ ਕਹਿਦਾ, ਜਮਾਂ ਤੁਸੀਂ ਬਰਬਾਦੀ ਕਰਕੇ, ਜਮਾਂ ਤੁਸੀਂ ਨਕਾਰਾ ਹੋ ਕੇ ਹੁਣ ਜੇ ਤੁਸੀਂ ਚਾਹੁੰਦੇ ਹੋ ਵੀ ਲੋਕ ਤੁਹਾਡੀ ਕ੍ਰੈਡੀਬਿਲਟੀ ਬਣ ਜੂਗੀ, ਤੁਸੀਂ ਭੁੱਲ ਜਾਓ ਸਾਰੀ ਲੀਡਰਸ਼ਿਪ, ਪ੍ਰਧਾਨ ਨੂੰ ਵੀ ਬਦਲੋ, ਤੁਹਾਨੂੰ ਸਾਰੀ ਲੀਡਰਸ਼ਿਪ ਹੀ ਚੇਂਜ ਕਰਨੀ ਪੈਣੀ ਹੈ।
ਹਾਂਜੀ, ਜੀ, ਜੀ। ਬਿਲਕੁਲ।
ਤੁਸੀਂ ਤੁਹਾਡੇ 'ਚ ਕੀ ਯੋਗਤਾ ਵੀ ਤੁਹਾਨੂੰ ਲੋਕ ਚੁਣ ਲੈਣਾ? ਤੁਹਾਡੇ 'ਚੋਂ ਕਿਹੜਾ ਹੈਗਾ ਜਿਹੜਾ ਬੰਦਾ ਸਹੀ ਹੈ ਤੁਹਾਡੇ ਵਿੱਚ ਉਹ ਬੰਦੇ ਨੇਗੇ ਜਿਹੜੇ ਬੀਜੇਪੀ ਦੀਆਂ ਸੀਟਾਂ ਤੋਂ ਲੜ ਚੁੱਕੇ ਨੇ।
ਜੀ? ਅੱਛਾ, ਤੁਸੀਂ ਚੋਣ ਦੀ ਗੱਲ ਕਰੀ ਆ, ਇੱਕ ਧੜਾ ਜਿਹੜਾ ਬਾਗੀ ਧੜਾ ਹੈਗਾ ਸੁਖਬੀਰ ਤੋਂ, ਉਹ ਧੜਾ ਅੰਮ੍ਰਿਤਪਾਲ ਤੇ ਆਪਣਾ ਹਰਪ੍ਰੀਤ, ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿ ਰਿਹਾ ਹੈਗਾ ਵੀ ਇਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ। ਕੀ ਉਹ ਧੜਾ ਤੁਹਾਨੂੰ ਲੱਗਦਾ ਹੈਗਾ ਵੀ ਤੁਸੀਂ ਕਹਿੰਦੇ ਹੋ ਬੀਜੇਪੀ ਦੇ ਨੇ, ਇਹ ਬੀਜੇਪੀ ਦੇ ਨੇ, ਤੇ ਫਿਰ ਇਹ ਧੜਾ ਇਹਨਾਂ ਨੂੰ ਕਿਉਂ ਅੱਗੇ ਲੈ ਕੇ ਆਉਂਦਾ, ਅੰਮ੍ਰਿਤਪਾਲ ਨੂੰ ਜਾਂ ਹਰਪ੍ਰੀਤ ਨੂੰ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਜਿੰਨਾ ਸਮਾਂ ਬਾਹਰ ਨਹੀਂ ਆਉਂਦੇ ਉਹਨਾਂ ਦਾ ਵਿਊ ਪੁਆਇੰਟ ਕਿਸੇ ਨੂੰ ਕੀ ਪਤਾ ਅੰਮ੍ਰਿਤਪਾਲ ਸਿੰਘ, ਪ੍ਰੋਫੈਸਰ ਚੰਦੂ ਮਾਜਰਾ ਚੋਣ ਲੜੇ ਨੇ ਨਾ ਐਮਪੀ ਦੀ ਜਦੋਂ ਵਿਰੋਧ ਹੋਇਆ ਸੀ ਬਲਟੋਏ ਦਾ ਵੀ ਬਲਟੋਏ ਨੂੰ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਭਾਈ ਸਾਹਿਬ ਦੇ ਖਿਲਾਫ ਚੋਣ ਨਹੀਂ ਲੜਨੀ ਚਾਹੀਦੀ, ਪਰ ਫਿਰ ਵੀ ਚੋਣ ਲੜੇ।
ਜੀ, ਜੀ। ਜੀ, ਜੀ, ਬਿਲਕੁਲ
ਠੀਕ ਹੈ। ਚੰਦੂ ਮਾਜਰਾ ਉਦੋਂ ਚੋਣ ਕਿਉਂ ਲੜਿਆ? ਚੰਦੂ ਮਾਜਰਾ ਜੇ ਉਦੋਂ ਸਟੈਂਡ ਲੈਂਦਾ ਤਾਂ ਚੰਦੂ ਮਾਜਰੇ ਦੀ ਪ੍ਰਵਾਨਗੀ ਸੀ ਮਲੂਕੇ ਹੋਰੀ ਜੇ ਉਦੋਂ ਸਟੈਂਡ ਲੈਂਦੇ ਤਾਂ ਪ੍ਰਵਾਨਗੀ ਸੀ।
ਜੀ ਜੀ।
ਹੁਣ ਤਾਂ ਚੋਣਾਂ ਲੰਘ ਗਈਆਂ ਜੀ, ਹੁਣ ਤਾਂ ਹਾਰ ਹੈ, ਹੁਣ ਤਾਂ ਹਾਰ ਹੋ ਗਈ, ਹੁਣ ਤਾਂ ਲੋਕਾਂ ਨੇ ਨਕਾਰ ਤੇ ਹੁਣ ਤਾਂ ਆਪਣੀ ਕ੍ਰੈਡੀਬਿਲਟੀ ਦੁਬਾਰੇ ਖੱਟਣ ਨੂੰ ਮਿਲਦੇ ਨੇ।
ਜੀ।
ਜਦੋਂ ਸਮਾਂ ਸੀ ਉਹ ਸਮਾਂ ਇਹਨਾਂ ਨੇ ਗਵਾਤਾ ਹੁਣ ਇਹ ਆਪਸ 'ਚ ਹੀ ਲੜਨਗੇ, ਅਹੀਂ ਇਹਨਾਂ ਦਾ ਸਿਸਟਮ ਚੱਲੂਗਾ, ਪਰ ਜਿਹੜੇ 4-5 ਹਿਤੈਸ਼ੀ ਨੇਗੇ ਉਹ ਦੇਖੋ ਕੀ ਫੈਸਲਾ ਲੈਂਦੇ ਨੇ।
ਜੀ। ਜੀ,
ਸਾਡੀ ਅੱਖ ਤਾਂ ਉਹਨਾਂ ਤੇ ਹੈ। ਜਿਵੇਂ ਸਾਰੇ ਕਾਜ ਦੀ ਸ਼ੁਰੂਆਤ ਚਰਨਜੀਤ ਸਿੰਘ ਬਰਾੜ ਤੋਂ ਹੋਈ ਹੈ ਇਹਨਾਂ ਤਾਂ ਬਾਅਦ ਚ ਹਿੰਮਤ ਪਈ, ਇਹਨਾਂ ਤਾਂ ਪਹਿਲਾਂ ਇਹ ਕਹਿਣ ਦੀ ਜ਼ਰੂਰਤ ਨਹੀਂ ਸੀ ਵੀ ਤੁਸੀਂ ਅਸੀਂ ਗਲਤ ਹਾਂ ਕਿਉਂਕਿ ਇਹਨਾਂ ਨੂੰ ਪਤਾ ਨਾ ਵੀ ਜੇ ਅਸੀਂ ਪ੍ਰਧਾਨ ਦੇ ਪੋਤੜੇ ਖੋਲਾਂਗੇ ਤਾਂ ਸਾਡੇ ਵੀ ਖੁੱਲਣਗੇ।
ਜੀ। ਜੀ, ਬਿਲਕੁਲ।
ਜੇਕਰ ਅਸੀਂ ਉਹਨਾਂ ਦੀਆਂ ਪ੍ਰਧਾਨ ਦੀਆਂ ਕੋਈ ਗਲਤੀਆਂ ਨਲਾਇਕੀਆਂ ਦੱਸਾਂਗੇ ਤਾਂ ਸਾਡੀਆਂ ਨਲਾਇਕੀਆਂ ਵੀ ਉਹ ਦੱਸਣਗੇ। ਹੁਣ ਚੱਲ ਰਹੀ ਹੈ ਨਾ ਵਾਰ ਸੋਸ਼ਲ ਮੀਡੀਆ ਤੇ, ਇਹਨਾਂ ਨੂੰ ਕੁਛ ਕਹਿ ਰਹੇ ਨੇ, ਉਹ ਇਹਨਾਂ ਨੂੰ ਕੁਛ ਕਹਿ ਰਹੇ ਨੇ। ਸੋ ਇਹ ਤਾਂ ਇੱਕ ਹਾਰੇ ਹੋਏ ਲੋਕ ਆਪਸ ਦੇ ਵਿੱਚ ਲੜ ਰਹੇ ਨੇ। ਅਕਾਲੀ ਦਲ ਨੂੰ ਲੈ ਕੇ ਸੁਹਿਰਦਤਾ ਤੇ ਜਿੰਨਾਂ 'ਚ ਹੁੰਦੀ ਤਾਂ ਜੀ ਅਕਾਲੀ ਦਲ ਦੀ ਇਹ ਦਸ਼ਾ ਹੁੰਦੀ ਹੀ ਨਾ। ਅਕਾਲੀ ਦਲ ਨੂੰ ਪੰਥ ਪਹਿਲਾਂ ਹੈ, ਪੰਥ ਦੀ ਪਾਰਟੀ ਹੈ, ਸਾਡੇ ਸਿੱਖ ਪੰਥ ਨੇ, ਸਿੱਖਾਂ ਨੇ ਖੂਨ ਡੋਲ੍ਹ ਕੇ ਪਾਰਟੀ ਬਣਾਈ ਆ। ਇਹਨਾਂ ਨੇ ਪਾਰਟੀ ਦਾ ਕਾਰਪੋਰੇਸ਼ਨ ਬਣਾ ਰੱਖੀ ਹੈ ਇੱਕ ਕਾਰਪੋਰੇਸ਼ਨ ਕਿਉਂ ਵੀ ਬਸ ਸਾਡਾ ਉਹ ਹੈ, ਮਤਲਬ ਪੰਥਕ, ਜਿਵੇਂ ਹੁਣ ਇੱਕ ਮਿਊਨਸੀਪਲ ਕਮੇਟੀ ਨਹੀਂ ਬਣਦੀ ਹੁੰਦੀ ਸ਼ਹਿਰਾਂ ਦੇ ਵਿੱਚ, ਐਮਸੀ ਬਣਦੇ ਹੁੰਦੇ ਨੇ, ਉਹਨਾਂ ਦਾ ਕੀ ਮਤਲਬ ਹੁੰਦਾ ਵੀ ਬਸ ਅਸੀਂ ਇੱਕ ਵਾਰ ਐਮਸੀ ਬਣ ਗਏ, ਹੁਣ ਜੋ ਹੁੰਦਾ ਹਜਮ ਕਰੋ।
ਜੀ। ਜੀ ਬਿਲਕੁਲ। ਹੂੰ ਜੀ।
ਇਹਨਾਂ ਨੇ ਤਾਂ ਉਹ ਸਿਸਟਮ ਕਰਿਆ ਨਾ।
ਹੂੰ
ਤੋ ਇਹਨਾਂ ਦੀ ਪੰਥਕ ਭਾਵਨਾ ਤਾਂ ਹੈ ਹੀ ਨਹੀਂ, ਇਹਨਾਂ ਨਾਲ ਤਾਂ ਬੀਜੇਪੀ 'ਚ ਭਾਵਨਾ ਮੈਂ ਕਹਿੰਦਾ ਜ਼ਿਆਦਾ ਆ।
ਜੀ ਬਿਲਕੁਲ
ਉਹ ਫਿਰ ਵੀ ਹਿੰਦੂ ਦਾ ਧਰਮ ਦਾ ਨਾਅਰਾ ਤਾਂ ਸਨਾਤਨ ਦਾ, ਆਰਐਸਐਸ ਚਾਹੇ ਆਰਐਸਐਸ ਦਾ ਏਜੰਡਾ ਹੋਰ ਮਿਨੋਰਟੀਜ਼ ਲਈ ਬਹੁਤ ਗਲਤ ਹੈ, ਪਰ ਬੀਜੇਪੀ ਫਿਰ ਵੀ ਡਟ ਕੇ ਤਾਂ ਖੜਦੀ ਹੈ।
ਬਿਲਕੁਲ ਬਿਲਕੁਲ ਜੀ।
ਇਹ ਤੇ ਪੰਥ ਦੀ ਗੱਲ ਕਰਨ ਲੱਗੇ ਇਹਨਾਂ ਨੂੰ ਤੰਦੂਆ ਪੈ ਜਾਂਦਾ।
ਬਿਲਕੁਲ। ਅੱਛਾ, ਮੇਰਾ ਆਖਰੀ ਸਵਾਲ ਹੈਗਾ, ਜਿਵੇਂ ਕਿ ਇਹ ਦੋ ਅਕਾਲੀ ਆਪਣੇ ਦੋ ਧੜੇ ਹੋ ਗਏ ਇਹਨਾਂ ਦੇ ਵਿੱਚ, ਇੱਕ ਤੀਸਰਾ ਅਕਾਲੀ ਦਲ, ਨਿਰਪੱਖ ਅਕਾਲੀ ਦਲ ਬਣਨ ਦੀ ਸੰਭਾਵਨਾ ਪੈਦਾ ਹੋ ਰਹੀ ਹੈ। ਕਹਿੰਦੇ ਵੀ ਜਿਵੇਂ ਭਾਈ ਸਰਬਜੀਤ ਸਿੰਘ ਜੀ ਤੇ ਉਹ ਕਹਿੰਦੇ, ਸਰਬਜੀਤ ਸਿੰਘ ਜੀ ਕਹਿੰਦੇ ਵੀ ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਵੀ ਗੱਲ ਕਰੂੰਗਾ ਤੇ ਹੋਰ ਦੋ ਸੀਟਾਂ ਦੇ ਉੱਤੇ ਚੋਣ ਲੜਨ ਦੀ ਗੱਲਬਾਤ ਹੋ ਰਹੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ। ਕੀ ਇਹ ਜੇ ਨਵਾਂ ਅਕਾਲੀ ਦਲ ਬਣਦਾ ਗਾ ਤੇ ਇਹ ਆਜ਼ਾਦ ਜਿਹੜੇ ਉਮੀਦਵਾਰ ਨੇਗੇ ਜਾਂ ਨਵੇਂ ਹੋਰ ਬੰਦੇ ਆਉਣਗੇ, ਉਹ ਜੇ ਇੱਕ ਨਵਾਂ ਅਕਾਲੀ ਦਲ ਬਣਾਉਂਦੇ ਨੇ, ਕਿ ਉਹ ਇਸ ਅਕਾਲੀ ਦਲ ਨਾਲੋਂ ਜਲਦੀ ਗਰੋਥ ਕਰ ਸਕੂਗਾ ਹੁਣ?
ਦੇਖੋ ਜੀ, ਅਸਲ ਤਾਂ ਹਜੇ ਜਦੋਂ ਅੰਮ੍ਰਿਤਪਾਲ ਸਿੰਘ ਬਾਹਰ ਜੇ ਆਉਂਦੇ ਨੇ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਜੇ ਤੁਸੀਂ ਕਹਿੰਦੇ ਹੋ ਵੀ ਤੀਜਾ ਅਕਾਲੀ ਦਲ ਬਣ ਗਿਆ, ਪਹਿਲਾਂ ਅਕਾਲੀ ਦਲ ਦੇਖੋ ਕਿੰਨੇ ਨੇ ਅਕਾਲੀ ਦਲ ਮਾਨ ਹੈ ਤੇ ਇਸ ਤੋਂ ਇਲਾਵਾ ਇੱਕ ਅਕਾਲੀ ਦਲ ਇਹਨਾਂ ਨੇ ਬਣਾਇਆ ਸੀ ਸੰਯੁਕਤ, ਠੀਕ ਹੈ ਨਾ।
ਜੀ ਜੀ। ਵੀ ਜੀ, ਪਹਿਲਾਂ ਕਾਫੀ ਨੇ ਜੀ, ਜੀ
ਪਹਿਲਾਂ ਵੀ ਅਕਾਲੀ ਦਲ ਦੇ ਬਹੁਤ ਗਰੁੱਪ ਬਣ ਚੁੱਕੇ ਨੇ, ਤਾਂ ਉਹਦੇ ਨਾਲ ਕੋਈ ਇਹ ਨਹੀਂ ਵੀ ਉਹਦੇ ਨਾਲ ਘਾਟਾ ਹੀ ਹੁੰਦਾ।
ਜੀ।
ਜੇ ਤਾਂ ਸਾਰੇ ਸਿੱਖ ਇੱਕ ਝੰਡੇ ਥੱਲੇ ਇਕੱਠੇ ਹੋਣ, ਖਾਲਸਾਈ ਨਿਸ਼ਾਨ ਥੱਲੇ ਇਕੱਠੇ ਹੋਣ, ਫਿਰ ਤਾਂ ਕੁਝ ਬਣ ਸਕਦਾ।
ਜੀ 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 ਜੀ
ਇਸ ਤਰ੍ਹਾਂ ਤੁਸੀਂ ਪਾਰਟੀਆਂ ਅਲੱਗ-ਅਲੱਗ ਬਣਾ ਕੇ, ਪਹਿਲਾਂ ਸਿੱਖਾਂ ਦੀ ਗਿਣਤੀ ਆਬਾਦੀ ਕਿੰਨੀ ਕੁ ਹੈ?
ਬਿਲਕੁਲ
ਸੋ ਇਹ ਕੋਈ ਹਾਂ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਬਦਲ ਕੇ ਨਵੇਂ ਲੋਕਾਂ ਨੂੰ ਮੌਕਾ ਦਿੱਤਾ ਜਾਵੇ, ਇਹ ਤਾਂ ਗੱਲ ਬਣਦੀ ਹੈ।
ਜੀ
ਪਰ ਜੇ ਅਕਾਲੀ ਦਲ ਹੋਰ ਬਣਦੇ ਨੇ, ਕਿਉਂਕਿ ਜੇ ਅੰਮ੍ਰਿਤਪਾਲ ਸਿੰਘ ਆਪਾਂ ਕਹੀਏ ਵੀ ਅਕਾਲੀ ਦਲ ਬਣਾਉਣਗੇ ਤਾਂ ਉਹ ਅਕਾਲੀ ਦਲ ਉਹ ਅਕਾਲੀ ਦਲ ਨਹੀਂ ਬਣਨਾ ਜਿਹੜਾ ਇਹ ਬਣਾ ਰਹੇ ਨੇ।
ਜੀ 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 ਬਿਲਕੁਲ
ਅੰਮ੍ਰਿਤਪਾਲ ਸਿੰਘ ਤੇ ਇੱਕ ਨਵੀਂ ਪਾਰਟੀ ਨੂੰ ਦੀ ਨੀਂਹ ਰੱਖ ਸਕਦੇ ਨੇ। ਜੇ ਆ ਬਾਅਦ ਬਾਹਰ ਆਉਂਦਾ ਅੰਮ੍ਰਿਤਪਾਲ ਸਿੰਘ ਤਾਂ ਇੱਕ ਨਵੀਂ ਪਾਰਟੀ ਦੀ ਨੀਂਹ ਤਾਂ ਰੱਖ ਸਕਦਾ ਹੈ, ਚਾਹੇ ਉਹਦਾ ਨਾਮ ਅਕਾਲੀ ਦਲ ਰੱਖ ਦੇ, ਪਰ ਉਹਨੂੰ ਤੁਸੀਂ ਇਹ ਬਾਦਲਾਂ ਦੇ ਜਿਹੜਾ ਹੁਣ ਸਿਸਟਮ ਚੱਲ ਰਿਹਾ ਜਾਂ ਇਸ ਤੋਂ ਪਹਿਲਾਂ ਚੱਲਿਆਗਾ, ਜਿਵੇਂ ਇਹਦੇ ਵਿੱਚੋਂ ਤਿੰਨ ਧੜੇ ਬਣੇ ਸੀ, ਉਹ ਸਿਸਟਮ ਨਾਲ ਕੰਪੈਰੀਜ਼ਨ ਨਹੀਂ ਆਪਾਂ ਕਰ ਸਕਦੇ, ਉਹ ਨਹੀਂ ਕੰਪੈਰੀਜ਼ਨ ਕਰ ਸਕਦੇ, ਕਿਉਂਕਿ ਅੰਮ੍ਰਿਤਪਾਲ ਦਾ ਕਦੇ ਇਹਨਾਂ ਦੇ ਵਿੱਚ ਗਏ ਹੀ ਨਹੀਂ।
ਜੀ ਜੀ ਜੀ। ਜੀ ਜੀ ਬਿਲਕੁਲ ਜੀ ਜੀ ਜੀ।
ਸੋ ਇਸ ਕਰਕੇ ਅਸੀਂ ਇਹਨਾਂ ਲੋਕਾਂ ਨੂੰ ਅੰਮ੍ਰਿਤਪਾਲ ਦੇ ਨਾਲ ਨਹੀਂ ਕਰ ਸਕਦੇ ਵੀ ਤੀਸਰਾ ਜਿਹੜਾ ਤੁਸੀਂ ਗੱਲ ਕਰਦੇ ਹੋ ਬਣ ਸਕਦਾ ਹੈ, ਪਰ ਉਹ ਤੀਸਰਾ ਨਹੀਂ ਹੋਊਗਾ ਉਹ ਮੇਰੇ ਹਿਸਾਬ ਨਾਲ ਉਹ ਨਵਾਂ ਇੱਕ ਮੁੜ ਸਰਜੀਤ ਹੋਇਆ ਤਾਂ ਹੋ ਸਕਦਾ, ਪਰ ਤੀਸਰਾ ਨਹੀਂ ਹੋ ਸਕਦਾ, ਕਿਉਂਕਿ ਤੀਸਰਾ ਤਾਂ ਤਾਂ ਹੋਊ ਨਾ ਜੇ ਉਹ ਅਕਾਲੀ ਦਲ ਦੇ ਵਿੱਚ ਉਹ ਲੋਕ ਹੋਣਗੇ ਜਿਹੜੇ ਪਹਿਲਾਂ ਅਕਾਲੀ ਦਲ 'ਚ ਕੰਮ ਕਰਕੇ ਗਏ ਨੇ।
ਜੀ।
ਨਾ ਤਾਂ ਸਰਬਜੀਤ ਸਿੰਘ ਅਕਾਲੀ ਦਲ 'ਚ ਸੀ ਨਾ ਅੰਮ੍ਰਿਤਪਾਲ ਸਿੰਘ ਅਕਾਲੀ ਦਲ ਸੀ।
ਜੀ,
ਇਹਦੇ ਇੱਕ ਨਵੀਂ ਲਹਿਰ ਕਹਿ ਲਓ ਵੀ ਲੋਕਾਂ 'ਚ ਹੋ ਸਕਦਾ ਬਣ ਜਾਵੇ ਠੀਕ ਹੈ ਨਾ।
ਜੀ,
ਪਰ ਉਹ ਤਾਂ ਅੱਗੇ ਗਰਭ 'ਚ ਪਈਆਂ, ਭਵਿੱਖ ਦੇ ਗਰਭ ਦੇ ਵਿੱਚ ਪਈਆਂ ਹੋਈਆਂ ਗੱਲਾਂ ਨੇ, ਉਹਨਾਂ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ
ਜੀ। ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।